15 ਅਗਸਤ ਯਾਨੀ ਕਿ ਸੁਤੰਤਰਤਾ ਦਿਵਸ ਪੂਰੇ ਦੇਸ਼ ਦੇ ਵਿੱਚ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ 15 ਅਗਸਤ ਨੂੰ ਲੈ ਕੇ ਚੱਲ ਰਹੀਆਂ ਨੇ। Chandigarh ਸੈਕਟਰ 17 ਦੀ Parade ਗਰਾਊਂਡ ਦੇ ਵਿੱਚ ਅੱਜ ਫਾਈਨਲ ਰਿਹਰਸਲ ਕੀਤੀ ਜਾ ਰਹੀ ਹੈ। Chandigarh ਪੁਲਿਸ ਤੇ ਵੱਖ-ਵੱਖ ਸਕੂਲਾਂ ਦੇ ਸਟੂਡੈਂਟਸ ਰਿਹਰਸਲ ਕਰ ਰਹੇ ਨੇ। ਸਵੇਰੇ 6 ਵਜੇ ਤੋਂ ਹੀ ਇਹ ਰਿਹਰਸਲ ਚੱਲ ਰਹੀ ਹੈ। ਰਿਹਰਸਲ ਸ਼ੁਰੂ ਹੋ ਚੁੱਕੀ ਹੈ। ਅੱਜ ਫਾਈਨਲ ਰਿਹਰਸਲ ਕੀਤੀ ਜਾ ਰਹੀ ਹੈ। 15 ਅਗਸਤ ਯਾਨੀ ਕਿ ਪਰਸੋਂ 15 ਅਗਸਤ ਹੈ, ਉਸ ਨੂੰ ਲੈ ਕੇ ਹੀ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਰਿਹਰਸਲ ਕੀਤੀ ਜਾ ਰਹੀ ਹੈ। Chandigarh ਦੇ ਸੈਕਟਰ 17 ਦੇ ਵਿੱਚ ਵੀ ਨਜ਼ਾਰਾ ਕੁਝ ਅਜਿਹਾ ਹੀ ਦੇਖਣ ਨੂੰ ਮਿਲਿਆ। Parade ਗਰਾਊਂਡ ਦੇ ਵਿੱਚ ਰਿਹਰਸਲ ਕੀਤੀ ਜਾ ਰਹੀ ਹੈ। ਪੁਲਿਸ ਦੇ ਜਵਾਨ ਪਹੁੰਚੇ ਹੋਏ ਨੇ। ਇਸ ਤੋਂ ਇਲਾਵਾ ਹੋਰ ਵੀ ਵਿਦਿਆਰਥੀ ਪਹੁੰਚੇ ਹੋਏ ਨੇ ਫਾਈਨਲ ਰਿਹਰਸਲ ਦੇ ਲਈ। ਅੱਜ ਫਾਈਨਲ ਰਿਹਰਸਲ ਹੈ ਅਤੇ ਪਰਸੋਂ 15 ਅਗਸਤ ਹੈ, ਜਿਸ ਨੂੰ ਲੈ ਕੇ ਅੱਜ ਪੂਰੀਆਂ ਤਿਆਰੀਆਂ ਅਤੇ ਰਿਹਰਸਲ ਇਹ ਮੁਕੰਮਲ ਕੀਤੀ ਜਾ ਰਹੀ ਹੈ। ਸੁਤੰਤਰਤਾ ਦਿਵਸ ਪੂਰੇ ਦੇਸ਼ ਦੇ ਵਿੱਚ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਜਿੱਥੇ ਚੱਲ ਰਹੀਆਂ ਨੇ। ਸੈਕਟਰ 17 ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿੱਥੋਂ ਦੇ Parade ਗਰਾਊਂਡ ਦੇ ਵਿੱਚ ਫਾਈਨਲ ਰਿਹਰਸਲ ਕੀਤੀ ਜਾ ਰਹੀ ਹੈ। Chandigarh ਪੁਲਿਸ ਦੇ ਵੱਖ-ਵੱਖ ਸਕੂਲਾਂ ਦੇ ਸਟੂਡੈਂਟਸ ਰਿਹਰਸਲ ਕਰ ਰਹੇ ਨੇ। 6 ਵਜੇ ਤੋਂ ਅੱਜ ਸਵੇਰੇ ਹੀ ਇਹ ਰਿਹਰਸਲ ਸ਼ੁਰੂ ਹੋ ਚੁੱਕੀ ਸੀ।